ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵੈਸਟਰਨ ਸਾਂਝ ਬਹੁਤ ਬਹੁਤ ਸਵਾਗਤ ਆ। ਗਾਇਸ, ਅੱਜ ਹੈਗੀ ਆ ਚਾਰ ਤਰੀਕ, ਮਤਲਬ ਕਿ ਚਾਰ ਜਨਵਰੀ ਦੋ ਹਜ਼ਾਰ ਪੱਚੀ ਦਾ ਦਿਨ, ਤੇ ਅੱਜ ਹੋ ਰਹੀ ਆ ਠੰਡ। ਆਪਾਂ ਉਹ ਇਸੇ ਤਰ੍ਹਾਂ ਮੁਰਗਿਆਂ ਦੇ ਵੀ ਬੈਠੇ ਸੀਗੇ। ਹੁਣ ਆਪਾਂ ਗਾਇਸ ਅੰਦਰ ਚੁੱਕੇ ਹਾਂ ਤੇ ਅੱਜ ਇੱਕ ਦੱਸਣਾ ਜੀ, ਅੱਜ ਹੈਗਾ ਯਾਰ ਜੇ ਜਿਹੜੇ ਵੀ ਖਬਰਾਂ ਜਾਂ ਕਿਸਾਨੀ ਤੌਰ ਤੇ ਵੱਧ ਇੰਟਰਸਟਡ ਨੇ, ਉਹਨਾਂ ਨੂੰ ਮੈਂ ਦੱਸਦਾ, ਅੱਜ ਹੈਗਾ ਮਹਾ ਪੰਚਾਇਤ ਮਹਾ ਪੰਚਾਇਤ ਅੱਜ ਡੱਲੇਵਾਲ ਸਾਹਿਬ ਉਹ ਹੋਰ ਜਿਹੜਾ ਉਹ ਭੁੱਖ ਹੜਤਾਲ ਤੇ ਉਹ ਸਿਸ- ਉਹ ਚੱਲ ਰਿਹਾ, ਉਹਤੇ ਅੱਜ ਗ੍ਰਾਮ ਪੰਚਾਇਤ ਆਸ਼ਾ ਇੰਨਾ ਕੁ ਪਤਾ ਨਹੀਂ ਸ਼ੰਭੂ ਬਾਰਡਰ ਜਾਂ ਖਨੌਰੀ, ਸ਼ੰਭੂ ਬਾਰਡਰ ਤੇ ਉਹ ਖਨੌਰਾ, ਜਿਹਨੇ ਵੀ ਜਾਣਾ ਹੋਇਆ ਦੱਸ ਜਿਓ ਪਹੁੰਚਿਓ, ਕਿਉਂਕਿ ਜਿਹਨੂੰ ਪਤਾ ਹੋਇਆ ਗਾਇਜ਼ ਆਪ ਬਾਕੀ ਆਪਾਂ ਦੇਖ ਲਿਓ। ਮੈਂ ਕਿਹਾ ਅੱਜ ਦੱਸਣਾ ਸੀਗਾ। ਤੇ ਤੇ ਗਾਇਜ਼, ਹੁਣ ਅੱਜ ਜਿਹੜਾ ਟਾਈਮ ਹੋ ਰਿਹਾ ਉਹ ਵੱਜ ਰਿਹਾ ਇੱਕ ਵੱਜ ਕੇ ਉੱਨੀ ਮਿੰਟ ਹੋ ਚੁੱਕੇ ਆ, ਤੇ ਇੱਕ ਵੱਜ ਕੇ ਉੱਨੀ ਮਿੰਟ ਹੋ ਚੁੱਕੇ ਤੇ ਅੱਜ ਆਪਾਂ ਟਿਊਸ਼ਨ ਨਹੀਂ ਆਇਆ, ਅੱਜ ਪਤਾ ਨਹੀਂ ਆਇਆ ਨਹੀਂ। ਤੇ ਹੁਣ ਆਪਾਂ ਨੂੰ ਲੱਗ ਰਹੀ ਆ ਠੰਡ, ਹੁਣ ਆਪਾਂ ਪਾਉਣੇ ਆ ਕੁਛ ਠੰਡ ਓਏ। ਹੁਣ ਆਪਾਂ ਨੇ ਪਾ ਲਓ। ਹੁਣ ਚੱਲਦੇ ਹਾਂ ਆਪਾਂ ਚੁੱਲ੍ਹੇ ਲਵੇ ਸੇਕਦੇ ਆ ਕਿ ਠੰਡਾ ਬਹੁਤ ਮੁਰਗੇ ਉਹ ਠੰਡਾ ਬਹੁਤ ਹੋ ਚੁੱਕੀ, ਵੱਧ ਚੁੱਕੀ ਆ ਠੰਡ। ਆਇਆ।
ਠੰਡ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਹੁਣ ਵੀ ਆਪਣੇ ਘਰਾਂ ਨੂੰ ਬਹਿ ਕੇ ਰਜਾਈਆਂ 'ਚ ਜਾਂ ਧੁ- ਧੁੱਪੇ ਬੈਠ ਕੇ, ਧੁੱਪ ਤਾਂ ਵੈਸੇ ਵੀ ਆਉਣੀ ਨਹੀਂ। ਹੁਣ ਆਪਾਂ ਸੇਕੋ ਤੇ ਮੈਂ ਵੀ ਸੇਕਦੇ ਆ ਤੇ ਦੇਖੋ ਫਿਰ ਸੇਕਦੇ। ਹਾਂ ਗਾਇਜ਼,
ਆਹ ਵੱਡਾ ਹੈਗਾ।
ਹੋਰ ਗਾਇਜ਼
ਇਹ ਉਹ ਚੰਡੀਗੜ੍ਹ ਲੈ ਕੇ ਆਏ।
ਚੰਡੀਗੜ੍ਹੋਂ ਲੈ ਕੇ ਆਏ ਹੋ?
ਕਿੰਨੇ ਦਾ ਆਇਆ ਤੂੰ?
ਟਰੈਕ ਸੂਟ ਨਹੀਂ, ਰੇਨਕੋਟ ਆ। ਬਾਹਰ ਰੌਲਾ ਨਾ ਪਾਓ ਅੰਦਰ। ਆ ਲੈ ਕੇ ਆਇਆ ਵੀ ਟਰੈਕ ਸੂਟ। ਉਹ ਲਾਵਾਂ ਨੈਟ ਤੇ ਨੈਟ ਲਾਵਾਂਗੇ ਘਰੇ ਵਾਲੀਬਾਲ ਵਾਲਾ। ਮੈਂ ਗਾਇਜ਼ ਟਾਈਮ ਹੋ ਰਿਹਾ, ਟਾਈਮ ਕਿੰਨਾ ਹੋ ਗਿਆ? ਇਹ ਓ ਟਾਈਮ ਪੂਰੇ ਦਾ ਪੂਰਾ ਟਾਈਮ ਜਿਹੜਾ ਬਣਵਾ ਦਾਂ, ਲੱਫੜ ਪੈ ਗਿਆ ਨਾ ਕੰਨ ਤੇ। ਕਹਿੰਦਾ ਮੈਂ ਬਣਾਉ ਲੈ। ਹੁਣ ਗਾਇਜ਼ ਟਾਈਮ ਹੋ ਰਿਹਾ ਦੋ ਵੱਜ ਚੁੱਕੇ ਨੇ ਤੇ ਹੁਣ ਆਪਾਂ ਕਰਦੇ ਹਾਂ ਮੁਰਗਿਆਂ ਨੂੰ ਅੰਦਰ, ਤੜਕੇ ਦੇ ਖੁੱਲੇ ਨੇ, ਫਿਰ ਇਹ ਭੱਜ ਫਿਰ ਗਿੱਝ ਜਾਂਦੇ ਨੇ। ਉਹ ਦੇਖੋ, ਓਏ ਹੋਏ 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 ਹੋਏ। ਇਹ ਤਾਂ ਕਰਕੇ ਮੈਂ ਏਸੀ ਛੇਤੀ ਬੰਦ ਕਰ ਦਿੰਦੇ ਆ ਕਿਉਂਕਿ ਸਾਡੇ ਇੱਥੇ ਵਾਲੇ ਹੈ ਨਹੀਂ ਗਾ ਇੰਨਾ ਸਿਸਟਮ। ਚਲੋ ਭਾਜੋ, ਚਲੋ ਘਰਾਂ ਨੂੰ, ਚਲੋ ਖੁੱਡੇ ਖੁੱਡੇ। ਆ ਮਹਾਰਾਣੀ ਜੀ, ਤੁਸੀਂ ਉਰੀ ਬੈਠੇ ਰਹੋ, ਅਸੀਂ ਅੰਦਰ ਨੂੰ ਪਹਿਲੀ ਕਰ ਦਿੰਦੇ ਆ ਅੰਦਰ। ਚਲੋ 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 ਚਲੋ, ਛੋਡੀ ਹੋਰ ਤਾਂ ਨਹੀਂ ਕੋਈ ਹੈਗਾ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਪੂਰੇ ਨੇ। ਉੱਨੀ ਦੇ ਉਹ ਮਾਂ ਉੱਨੀ ਦੇ ਉੱਨੀ ਪੂਰੇ ਨੇ। ਬਾਰਾਂ ਭੂਰੇ ਤੇ ਚਾਰ ਚਿੱਟੇ, ਤਿੰਨ ਕਾਲੇ। ਤੇ ਗਾਇਜ਼, ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਅਗਲੀ ਵੀਡੀਓ ਅਸੀਂ ਕਿਸ ਮੁੱਦੇ ਤੇ ਲੈ ਕਿਸ ਮੁੱਦੇ ਤੇ ਲੈ ਕੇ ਆਈਏ। ਅਸੀਂ ਹੁਣ ਜਿਹੜੀਆਂ ਦੂਜੀਆਂ ਵੀਡੀਓ ਵੀ ਬਣਾ ਬਣਾਉਣੇ ਹੁੰਦੇ ਆ, ਉਹ ਤੇ ਦੱਸਿਓ ਵੀ ਵੀ ਅਸੀਂ ਕਿਸ ਮੁੱਦੇ ਤੇ ਵੀਡੀਓ ਲੈ ਕੇ ਆਈਏ। ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਦਿਓ। ਹੁਣ ਆਪਾਂ ਇਹਨਾਂ ਨੂੰ ਅੰਦਰ ਕਰ ਦਿੱਤਾ ਆ, ਹੁਣ ਦੇਖਦੇ ਹਾਂ ਕੀ ਕਰਨਾ। ਤੇ ਗਾਇਜ਼, ਹੁਣ ਜਿਹਨੂੰ ਵਲੌਗ ਯਾਰ ਹੁਣ ਬੋਰਿੰਗ ਜਿਹੇ ਲੱਗਦੇ ਆ ਯਾਰ, ਕਿਉਂਕਿ ਹੁਣ ਯਾਰ ਹੁਣ ਕੁਛ ਕਰਨ ਨੂੰ ਨਹੀਂ ਹੁੰਦਾ ਗਾ ਕਿ ਹੁਣ ਜਿਹੜੀ ਡੇਲੀ ਲਾਈਫ ਮਾੜਾ ਮੋਟਾ ਤੁਹਾਨੂੰ ਦਿਖਾ ਦਿੰਦੇ ਆ, ਤਾਂ ਕਰਕੇ ਉਹ ਤਾਂ ਕਰਕੇ ਉਹ ਹੋ ਜਾਂਦਾ ਵੀ ਬੋਰਿੰਗ ਜਿਹੇ ਹੁੰਦੇ ਆ ਘਰ ਦੇ।
Camera, what's up? What is happening here?
ਦੱਸ ਦੂੰ।
Oh, you are rolling. Choo choo.
ਹੁਣ ਆਪਾਂ ਅੰਦਰ ਬਹਿ ਕੇ ਕੋਈ ਵੀਡੀਓ ਸ਼ੂਟ ਕਰਦੇ ਆ, ਦੇਖਦੇ ਆ। ਤੇ ਗਾਇਜ਼, ਆਪਦੀ ਮੇਰੀ ਜਿਹੜੀ ਪਬਜੀ ਦੀ ਉਹ ਆ ਪਬਜੀ, ਆਪਾਂ ਪਬਜੀ ਦੀ ਵੀਡੀਓ ਇੱਕ ਪਾਤੀ ਸਾਡੇ ਚੈਨਲ ਤੇ, ਦੇਖ ਸਕਦੇ ਹੋ। ਪਬਜੀ ਮੈਂ ਪਹਿਲੀ ਵਾਰ ਪਬਜੀ ਖੇਡੀ ਸੀ, ਉਸ ਤੋਂ ਬਾਅਦ ਹਾਰ ਗਿਆ। ਦੇਖ ਲਿਓ ਸਾਡੇ ਚੈਨਲ ਤੇ ਜਾ ਕੇ। ਹੋ ਜਾ। ਪੰਜ ਵੱਜ ਚੁੱਕੇ ਨੇ ਤੇ ਆਪਣਾ ਨੂੰ ਮਿਲੇ ਦਸ ਰੁਪਏ। ਇਹ ਦਿੱਤੇ ਨਹੀਂ ਘਰੇ ਹੈਗੇ, ਆਪਾਂ ਨੇ ਵੇਚੇ ਆ ਵਾਲ। ਤੇ ਵਾਲ ਕਿਹੜੇ ਕਿਹੜੇ ਆ ਵੇਚਦੇ ਹੁੰਦੇ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ ਆਪਦੇ। ਤੇ ਆਪਾਂ ਨੇ ਤਾਂ ਵੇਚਣੇ, ਹੁਣ ਆਪਾਂ ਕਰ ਰਹੇ ਆ ਪੈਸੇ ਇਕੱਠੇ। ਹੁਣ ਆਪਾਂ ਨੇ ਲੈਣਾ ਡੋਰ ਦਾ ਗੁੱਟ। ਜੇ ਤਾਂ ਆਪਣੇ ਲਵੇ ਹੋ ਗਏ ਇਕੱਠੇ ਪੈਸੇ ਤਾਂ ਤਾਂ ਫਿਰ ਆਪਾਂ ਲਵਾਂਗੇ ਆਪਦੇ ਦਮ ਤੇ, ਜੇ ਨਾ ਹੋਏ ਤਾਂ ਤਾਂ ਫਿਰ ਨਹੀਂ ਲੈਂਦੇ, ਜਾਂ ਫਿਰ ਘਰਦਿਆਂ ਤੋਂ ਪੈਸੇ ਲੈ ਲਾਂਗੇ। ਲੈਣਾ ਤਾਂ ਹੈਗਾ ਹੀ ਆ, ਪਰ ਜੇ ਆਪਣੇ ਤੋਂ ਲੈ ਲਿਆ ਤਾਂ ਵੱਧ ਖੁਸ਼ੀ ਹੋਊਗੀ। ਤੇ ਹੁਣ ਆਪਾਂ ਇਹਨੂੰ ਕਿਸੇ ਸੀਕਰੇਟ ਜਗ੍ਹਾ ਤੇ ਰੱਖਦੇ ਹਾਂ ਤੇ ਫੇਰ ਦੇਖਦੇ ਹਾਂ। ਹੁਣ ਇਹਨੂੰ ਸੀਕਰੇਟ ਜਗ੍ਹਾ ਤੇ ਰੱਖਦਾ, ਫਿਰ ਤੁਹਾਨੂੰ ਮਿਲਦਾ। ਇੱਕ ਤਾਂ ਯਾਰ ਫੋਨ ਥੋੜਾ ਜਿਹਾ ਹੈਂਗ ਵੀ ਹੋਣ ਲੱਗ ਗਿਆ ਵਲੌਗ ਕਰਕੇ ਵੀ ਮੈਂ, ਤਾਂ ਕਰਕੇ ਤਾਂ ਗਾਇਸ, ਹੁਣ ਆਪਾਂ ਨੇ ਦਿਖਾ ਦਿੱਤੇ ਤੇ ਹੁਣ ਚੱਲਦੇ ਆ ਬਾਹਰ। ਇੱਕ ਵਾਰ ਮਾੜਾ ਜਿਹਾ ਪਿੰਡ 'ਚ ਜਾ ਕੇ ਆਈਏ, ਤਿੰਨ ਚਾਰ ਦਿਨ ਹੋ ਗਏ ਜਾ ਕੇ ਨਹੀਂ ਆਇਆ। ਫਿਰ ਉਸ ਤੋਂ ਬਾਅਦ ਆ ਕੇ ਤੁਹਾਨੂੰ ਮਿਲਦੇ ਆ ਪਿੰਡ ਤੋਂ ਬਾਅਦ। ਗੇੜਾ ਜਿਹਾ ਕੱਢੀਏ, ਹੁਣ ਦੇਖ ਲੈਂਦੇ ਆ। ਮੈਂ ਮੋਬਾਈਲ ਤਾਂ ਲਾ ਕੇ ਨਹੀਂ ਜਾਂਦਾ ਬਾਹਰ, ਵੈਸੇ ਹੀ ਜੇਬ 'ਚੋਂ ਹੀ ਡਿੱਗਦਾ ਜਾਂ ਹੋ ਜਾਂਦਾ, ਕਿਉਂਕਿ ਬਾਹਰ ਤਾਂ ਮੈਂ ਵਲੌਗ ਨਹੀਂ ਬਣਾਉਂਦਾ ਤਾਂ ਕਰਕੇ। ਆਉਂਦੇ ਵੱਜ ਚੁੱਕੇ ਨੇ ਛੇ ਵੱਜ ਕੇ ਤਿੰਨ ਮਿੰਟ ਹੋ ਰਿਹਾ ਤੇ ਹੁਣ ਆਪਾਂ ਦੁੱਧ ਲੈਣ ਜਾ ਰਹੇ ਹਾਂ। ਠੰਡ ਤੇ ਨਹੀਂ, ਹੁਣ ਆਪਾਂ ਕੋਟ ਕਾਟ ਪਾਉਣੇ ਆ, ਫਿਰ ਚੱਲਦੇ ਹਾਂ ਤੇ ਤੁਹਾਨੂੰ ਦੁੱਧ ਆ ਕੇ ਮਿਲਦੇ ਹਾਂ। ਪਹਿਲੀ ਗੱਲ ਯਾਰ, ਹੁਣ ਮੈਂ ਭੁੱਲ ਗਿਆ ਸੀ ਪਹਿਲਾਂ, ਹੁਣ ਚੱਲਦੇ ਹਾਂ ਦੁੱਧ ਲੈਣ। ਹੁਣ ਆ ਚੁੱਕੇ ਜੀ ਆਪਾਂ ਉੱਥੋਂ ਦੁੱਧ ਦੱਧ ਲੈ ਕੇ, ਹੁਣ ਆਪਾਂ ਉਤਾਰਦੇ ਹਾਂ ਜੀ ਕੱਪੜੇ। ਹਾਏ ਹਾਏ, ਇਹਦਾ ਠੰਡ ਬਹੁਤ ਹੋ ਰਹੀ ਆ। ਹੁਣ ਦੇਖੋ ਘੱਟੋ ਘੱਟ ਟਾਈਮ ਸਾਢੇ ਕੁ ਛੇ ਹੋ ਰਿਹਾ ਤੇ ਧੁੰਦ ਦੇਖ ਲਓ ਕਿੰਨੀ ਹੋ ਰਹੀ। ਅੱਜ ਪੂਰਾ ਦਿਨ ਦੇਖੋ, ਇਹ ਸਾਰਾ ਆਸਮਾਨ ਦੀ ਧੁੰਦ ਹੈ ਸਾਰੇ। ਹੁਣ ਜੇ ਸੱਤ ਕੁ ਵਜੇ ਨੂੰ ਦੇਖੋ, ਜੇ ਬੰਦਾ ਦੇਖ ਗਿਆ ਨਾ ਦੇਖ ਲਿਓ, ਕੋਈ ਬੰਦਾ ਨਹੀਂ ਦਿਖਦਾ, ਕੋਈ ਕੁਛ ਨਹੀਂ ਦਿਖਦਾ। ਬੂਟ ਉਤਾਰ ਲਾ ਇੱਕ ਮਿੰਟ ਮੈਂ, ਫਿਰ ਬੈੱਡ ਤੇ ਬਹਿਨੇ ਆਪਾਂ ਤੇ ਮੈਂ ਇਸ ਤੋਂ ਬਾਅਦ ਵੀਡੀਓ ਐਡੀਟਿੰਗ ਕਰ ਦੂੰਗਾ। ਜੇ ਸਾਡਾ ਵਲੌਗ ਵਧੀਆ ਲੱਗਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ। ਓਏ ਪਬਜੀ ਦੀ ਵੀਡੀਓ ਤੁਹਾਡੇ ਲਵੇ ਨਹੀਂ ਆਈ ਕਿਉਂਕਿ ਮੈਂ ਹਾਲੇ ਅਪਲੋਡ ਨਹੀਂ ਕੀਤੀ। ਊਂ ਜੇ ਮੈਂ ਕਰਤੀ ਤਾਂ ਤੁਹਾਡੇ ਲਵੇ ਆ ਜੂਗੀ। ਜਦੋਂ ਬੰਦਾ ਇੱਕ ਵਾਰ ਠੰਡ ਜਿਹੀ 'ਚ ਆ ਜੇ, ਫਿਰ ਮੁੜ ਕੇ ਠੰਡ ਨਹੀਂ ਲੱਗਦੀ। ਹੁਣ ਮੈਨੂੰ ਠੰਡ ਲੱਗੀ ਨਹੀਂ, ਨਹੀਂ ਤਾਂ ਇੱਕੋ ਲਖਤ ਜਿਹੀ ਲੱਗਦੀ ਹੁੰਦੀ ਆ। ਤੇ ਹੁਣ ਬੈਠਦੇ ਹਾਂ ਆਪਾਂ, ਹੁਣ ਦੇਖਦੇ ਹਾਂ ਆਪਾਂ ਰੋਟੀ ਖਾ ਕੇ ਮਿਲਦੇ ਤੁਹਾਨੂੰ।
Yeah.